ਸਤਿ ਸ਼੍ਰੀ ਅਕਾਲ ਜੀ, Ground report ਚੈਨਲ ਤੇ ਤੁਹਾਡਾ ਸਵਾਗਤ ਹੈ। ਤਰੀਕ ਅੱਜ 19 ਜੂਨ 2024, ਦਿਨ ਬੁੱਧਵਾਰ ਹੈ, ਦੇਸੀ ਮਹੀਨਾ 6 ਹਾੜ। ਸੋ ਗੱਲ ਕਰਦੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਆਈ ਹੁਕਮਨਾਮਾ ਬਾਰੇ, ਜੋ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਪੜ੍ਹ ਸਕਦੇ ਹੋ। ਆਓ ਅੱਜ ਦੀਆਂ ਖਬਰਾਂ ਵਿੱਚ ਦੇਸ਼ ਵਿਦੇਸ਼ ਦੀਆਂ ਮੁੱਖ ਖਬਰਾਂ ਤੇ ਨਜ਼ਰ ਮਾਰੀਏ। ਪਹਿਲੀ ਖਬਰ ਸ਼ੇਅਰ ਬਾਜ਼ਾਰ ਤੋਂ। ਅਗਲੇ ਹਫ਼ਤੇ ਆ ਸਕਦੀ ਹੈ ਸ਼ੇਅਰ ਬਾਜ਼ਾਰ ਵਿੱਚ ਤੇਜ਼ੀ। ਡੋਮੈਸਟਿਕ ਇਕਨੋਮਿਕਸ ਡਾਟਾ ਦੀ ਮੀਟਿੰਗ ਵਿੱਚ ਇਹ ਤੈਅ ਹੋਵੇਗਾ ਕਿ ਬਾਜ਼ਾਰ ਦੀ ਚਾਲ ਕਿਸ ਤਰ੍ਹਾਂ ਰਹਿਣ ਵਾਲੀ ਹੈ। ਇਹ ਵਿਦੇਸ਼ੀ ਨਿਵੇਸ਼ ਉੱਤੇ ਨਿਰਭਰ ਕਰਦਾ ਹੈ। ਚੱਲਦੇ ਹਾਂ ਅਗਲੀ ਖਬਰ ਵੱਲ। ਭਾਰਤ ਦੀਆਂ ਟੌਪ 10 ਕੰਪਨੀਆਂ ਦਾ ਮਾਰਕੀਟ ਕੈਪ 85,582 ਕਰੋੜ ਰੁਪਏ ਵੱਧ ਗਿਆ, ਜਿਨ੍ਹਾਂ ਵਿੱਚ LIC ਦਾ ਮੁਨਾਫਾ ਸਭ ਤੋਂ ਜ਼ਿਆਦਾ ਰਿਹਾ। LIC ਦੀ ਵੈਲਿਊ 46,000 ਕਰੋੜ ਤੋਂ ਵੱਧ ਕੇ 6.74 ਲੱਖ ਹੋ ਗਈ ਹੈ। ਆਓ ਚੱਲਦੇ ਹਾਂ ਅਗਲੀ ਖਬਰ ਵੱਲ। ਇੰਡੀਅਨ ਰੇਲਵੇ ਯਾਨੀ ਕਿ ਭਾਰਤੀ ਰੇਲਵੇ ਨੇ ਹਾਸਲ ਕੀਤੀ ਵੱਡੀ ਉਪਲਬਧੀ, ਲਿਮਕਾ ਬੁੱਕ ਆਫ ਰਿਕਾਰਡ ਵਿੱਚ ਨਾਮ ਹੋਇਆ ਦਰਜ। ਰੇਲ ਮੰਤਰਾਲੇ ਨੇ ਸਭ ਤੋਂ ਵੱਧ ਪ੍ਰੋਗਰਾਮ ਕਰਕੇ ਅਤੇ ਸਭ ਤੋਂ ਵੱਧ ਇਕੱਠ ਕਰਕੇ ਬਣਾਇਆ ਇਹ ਰਿਕਾਰਡ। ਬੰਗਾਲ ਵਿੱਚ ਕਲਕੱਤਾ ਹਾਈ ਕੋਰਟ ਦਾ ਵੱਡਾ ਫੈਸਲਾ, ਟਰਾਂਸਜੈਂਡਰ ਸਮੁਦਾਇ ਨੂੰ ਦਿੱਤਾ ਜਾਵੇਗਾ 1% ਦਾ ਆਰਕਸ਼ਣ। ਆ ਚੱਲਦੇ ਹਾਂ ਅਗਲੀ ਖਬਰ ਵੱਲ। ਬਜਟ 2024 ਨੂੰ ਲੈ ਕੇ ਐਕਸ਼ਨ ਵਿੱਚ ਆਈ ਵਿੱਤ ਮੰਤਰੀ, 20 ਜੂਨ ਨੂੰ ਕਰੇਗੀ ਉਦਯੋਗਿਕ ਮੰਡਲਾਂ ਦੇ ਨਾਲ ਪ੍ਰੀ ਬਜਟ ਬੈਠਕ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੀਤੀ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਦੀ 17ਵੀਂ ਕਿਸ਼ਤ ਜਾਰੀ। ਪ੍ਰਧਾਨ ਮੰਤਰੀ ਵੱਲੋਂ ਵਾਰਾਣਸੀ ਵਿਖੇ ਕੀਤੀ ਸ਼ੁਕਰਾਨਾ ਰੈਲੀ ਦੇ ਵਿੱਚ 9.26 ਕਰੋੜ ਤੋਂ ਵੱਧ ਕਿਸਾਨਾਂ ਨੂੰ 20,000 ਕਰੋੜ ਰੁਪਏ ਦੀ ਸਹਾਇਤਾ ਜਾਰੀ ਕੀਤੀ ਗਈ ਅਤੇ ਨਾਲ ਦੀ ਨਾਲ ਉਹਨਾਂ ਵੱਲੋਂ 30,000 ਤੋਂ ਵੱਧ ਸਵੈ ਸਹਾਇਤਾ ਸਮੁਦਾਇ ਨੂੰ ਸਰਟੀਫਿਕੇਟ ਵੀ ਵੰਡੇ ਗਏ। ਆਓ ਚੱਲਦੇ ਹਾਂ ਅਗਲੀ ਖਬਰ ਵੱਲ। ਖੇਤੀਬਾੜੀ ਅਤੇ ਕਿਸਾਨ ਵਿਕਾਸ ਫਰੰਟ ਦੇ ਪ੍ਰਧਾਨ ਮਹਿੰਦਰ ਸਿੰਘ ਭੱਠਲ ਨੇ ਕਿਹਾ ਕਿ ਮੌਜੂਦਾ ਖੇਤੀਬਾੜੀ ਵਿੱਚ ਜੋ ਰਸਾਇਣਿਕ ਮਾਡਲ ਹੈ, ਉਸ ਨੂੰ ਬਦਲਣਾ ਪਵੇਗਾ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਜੋ ਜਲਵਾਯੂ ਸੰਕਟ ਹੈ, ਉਹ ਸਾਡੇ ਬਰੂਹਾਂ ਤੱਕ ਪਹੁੰਚ ਹੀ ਜਾਵੇਗਾ। ਪੰਜਾਬ ਪੁਲਿਸ ਵਿੱਚ ਭਰਤੀ ਉਡੀਕ ਰਹੇ ਨੌਜਵਾਨਾਂ ਲਈ ਆਈ ਵੱਡੀ ਖੁਸ਼ਖਬਰੀ। ਪੰਜਾਬ ਦੇ ਸੀਐਮ ਭਗਵੰਤ ਮਾਨ ਨੇ ਕਰ ਦਿੱਤਾ ਵੱਡਾ ਐਲਾਨ, ਜਲਦ ਹੀ ਕਰਨਗੇ 10,000 ਤੋਂ ਵੱਧ ਨਵੀਆਂ ਭਰਤੀਆਂ। ਆਓ ਵਧੀਏ ਅਗਲੀ ਖਬਰ ਵੱਲ। ਅਮਰੀਕਾ ਵਿੱਚ ਚੋਰੀ ਦਾਖਲ ਹੋਣ ਵਾਲੇ ਪ੍ਰਵਾਸੀਆਂ ਲਈ ਬਹੁਤ ਵੱਡੀ ਰਾਹਤ ਦੀ ਖਬਰ ਆਈ ਹੈ। ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੇ ਓਇਵਾ ਸੂਬੇ ਵਿੱਚ ਬਣਾਏ ਗਏ ਕਾਨੂੰਨ, ਜਿਸ ਵਿੱਚ ਦੇਸ਼ ਨਿਕਾਲਾ ਦੇਣ ਦੀ ਆਗਿਆ ਸੀ, ਨੂੰ ਅਸਥਾਈ ਤੌਰ ਤੇ ਰੋਕ ਦਿੱਤਾ ਗਿਆ ਹੈ। ਕਿਸਾਨਾਂ ਵੱਲੋਂ ਲਾਡੋਵਾਲ ਟੋਲ ਪਲਾਜ਼ਾ ਤੀਜੇ ਦਿਨ ਵੀ ਟੋਲ ਫ੍ਰੀ ਰਿਹਾ। ਆਮ ਲੋਕ ਲੈ ਰਹੇ ਹਨ ਫ੍ਰੀ ਟੋਲ ਦੇ ਨਜ਼ਾਰੇ, ਕਿਉਂਕਿ ਲਾਡੋਵਾਲ ਹੈ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ। ਆਓ ਚਲੀਏ ਅਗਲੀ ਖਬਰ ਵੱਲ। ਆਉਣ ਵਾਲੀਆਂ ਰਾਸ਼ਟਰਪਤੀ ਚੋਣਾਂ ਨੂੰ ਦੇਖਦੇ ਹੋਏ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਵੱਡਾ ਸੁਧਾਰ ਕਰਨ ਜਾ ਰਹੇ ਹਨ, ਜਿਸ ਦਾ ਹੀ ਅਮਰੀਕਾ ਵਿੱਚ ਅਵੈਧ ਰੂਪ ਵਿੱਚ ਰਹਿ ਰਹੇ ਪ੍ਰਵਾਸੀਆਂ ਨੂੰ ਨਾਗਰਿਕਤਾ ਮਿਲਣ ਦਾ ਰਾਹ ਪੱਧਰਾ ਹੁੰਦਾ ਦਿਖਾਈ ਦੇ ਰਿਹਾ ਹੈ। ਪੰਜਾਬ ਵਿੱਚ ਅੱਤ ਦੀ ਗਰਮੀ ਦਾ ਕਹਿਰ ਜਾਰੀ, ਹੁਣ ਰਾਤ ਨੂੰ ਵੀ ਨਹੀਂ ਮਿਲ ਰਹੀ ਰਾਹਤ। ਕਿਸਾਨਾਂ ਵੱਲੋਂ ਝੋਨੇ ਦੀ ਲਵਾਈ ਸ਼ੁਰੂ ਕਰਨ ਦੇ ਕਾਰਨ ਵੱਧ ਰਹੀ ਹਿਊਮਿਡਿਟੀ ਨਾਲ ਰਾਤ ਨੂੰ ਵੀ ਸਰੀਰ ਝੁਲਸਿਆ ਹੋਇਆ ਮਹਿਸੂਸ ਹੋ ਰਿਹਾ ਹੈ। ਪੰਜਾਬ ਵਿੱਚ ਅਧਿਆਪਕਾਂ ਦੀ ਬਦਲੀਆਂ ਸੰਬੰਧੀ ਆਇਆ ਅਹਿਮ ਅਪਡੇਟ। ਸਿੱਖਿਆ ਵਿਭਾਗ ਨੇ ਕਿਹਾ ਹੈ ਕਿ ਜਲੰਧਰ ਦੀਆਂ ਜਿਮਨੀ ਚੋਣਾਂ ਖਤਮ ਹੋਣ ਤੋਂ ਬਾਅਦ ਜਲਦੀ ਹੀ 15 ਜੁਲਾਈ ਤੋਂ ਬਾਅਦ ਖੋਲ੍ਹ ਦਿੱਤਾ ਜਾਵੇਗਾ ਬਦਲੀਆਂ ਦਾ ਪੋਰਟਲ।
ਸੋਸ਼ਲ ਮੀਡੀਆ ਤੇ ਆਪਣੀ ਗੱਲਾਂ ਰਾਹੀਂ ਫੇਮਸ ਹੋਏ ਸੰਗਾ ਬਾਊ ਨੂੰ ਸਦਮਾ, ਇਕਲੌਤੇ ਪੁੱਤਰ ਦੀ ਹੋਈ ਅਣਜਾਣ ਕਾਰਨਾਂ ਕਰਕੇ ਮੌਤ, ਪਰਿਵਾਰ ਤੇ ਟੁੱਟਿਆ ਦੁੱਖਾਂ ਦਾ ਕਹਿਰ। ਸੰਗਾ ਬਾਊ ਦੀ ਧਰਮ ਪਤਨੀ ਪਹਿਲਾਂ ਤੋਂ ਹੀ ਹੈ ਕੈਂਸਰ ਪੀੜਤ।